ਹੁਣ ਤੁਸੀਂ ਸੁਣ ਰਹੇ ਹੋ ਅਧਿਆਇ 16, ਦੁੱਖ ਅਤੇ ਚਿੰਤਾ ਨਵਿਰਤੀ। ਜਿਸ ਵਿਅਕਤੀ ਦੀ ਇਹ ਇੱਛਾ ਹੋਵੇ ਕਿ ਉਹ ਆਪਣੇ ਦੁੱਖ ਅਤੇ ਚਿੰਤਾਵਾਂ ਤੋਂ ਮੁਕਤੀ ਪਾਉਣਾ ਚਾਹੁੰਦਾ ਹੈ, ਉਹ ਅਜਿਹਾ ਸਹਿਜੇ ਹੀ ਕਰ ਸਕਦਾ ਹੈ। ਇਸ ਲਈ ਕੇਵਲ ਥੋੜ੍ਹੇ ਜਿਹੇ ਨਿਯਮਤ ਅਭਿਆਸ ਦੀ ਲੋੜ ਹੈ। ਜਿਹੜਾ ਵਿਚਾਰ ਜਾਂ ਭਰਮ ਉਸ ਨੂੰ ਦੁਖੀ ਕਰਦਾ ਹੈ, ਉਸ ਨੂੰ ਬਦਲ ਦਿਓ। ਇਸ ਨਾਲ ਉਸ ਦੀ ਸਾਰੀ ਪ੍ਰਵਿਰਤੀ ਹੀ ਬਦਲ ਜਾਏਗੀ। ਉਹ ਹੋਰ ਦਾ ਹੋਰ ਬਣ ਜਾਏਗਾ ਅਤੇ ਇੱਕ ਬਿਲਕੁਲ ਨਵਾਂ ਵਿਅਕਤੀ ਬਣ ਜਾਏਗਾ। ਜਿਸ ਤਰ੍ਹਾਂ ਅਸੀਂ ਦੂਸਰਿਆਂ ਦੀ ਪੀੜਾ ਤੇ ਹਮਦਰਦੀ ਦੀ ਮਲ੍ਹਮ ਲਗਾਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਅਸੀਂ ਆਪਣੇ ਦੁੱਖਾਂ ਅਤੇ ਚਿੰਤਾਵਾਂ ਦੇ ਜ਼ਖਮਾਂ ਉੱਪਰ ਹੌਸਲੇ ਅਤੇ ਧੀਰਜ ਦੀ ਮਲ੍ਹਮ ਲਗਾ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਦੂਜਿਆਂ ਨੂੰ ਹੌਸਲਾ ਅਤੇ ਉਤਸ਼ਾਹ ਦਿੰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਵਰਤਾਓ ਅਸੀਂ ਆਪਣੇ ਆਪ ਨਾਲ ਕਰ ਸਕਦੇ ਹਾਂ। ਆਪਣੇ ਤਨ ਅਤੇ ਮਨ ਨੂੰ ਹਮੇਸ਼ਾ ਸ਼ੁਭ ਅਤੇ ਚੰਗੇ ਕੰਮਾਂ ਵਿੱਚ ਰੁਝਾਈ ਰੱਖੋ। ਜੀਵਨ ਵਿੱਚ ਇੰਨਾ ਕੰਮ ਕਰੋ ਕਿ ਤੁਹਾਨੂੰ ਬੁਰੀਆਂ ਗੱਲਾਂ ਸੋਚਣ ਅਤੇ ਚਿੰਤਾ ਕਰਨ ਦੀ ਵਿਹਲ ਹੀ ਨਾ ਮਿਲੇ। ਤੁਹਾਡੀ ਖੁਸ਼ੀ ਦੇ ਦੁਸ਼ਮਣਾਂ ਜਿਵੇਂ ਕਿ ਦੁੱਖ, ਚਿੰਤਾ ਅਤੇ ਨਿਰਾਸ਼ਾ ਨੂੰ ਤੁਹਾਡੇ ਹਿਰਦੇ ਵਿੱਚ ਪ੍ਰਵੇਸ਼ ਕਰਨ ਦਾ ਮੌਕਾ ਹੀ ਨਾ ਮਿਲੇ। ਜਿਹੜਾ ਵਿਅਕਤੀ ਆਪਣੇ ਮਨ ਨੂੰ ਹਰ ਸਮੇਂ ਕਿਸੇ ਨਾ ਕਿਸੇ ਚੰਗੇ ਕੰਮ ਵਿੱਚ ਲਾਈ ਰੱਖਦਾ ਹੈ, ਉਹ ਸਦਾ ਪ੍ਰਸੰਨ ਰਹਿੰਦਾ ਹੈ। ਇਸ ਦੇ ਉਲਟ ਜਿਹੜਾ ਵਿਅਕਤੀ ਬੇਕਾਰ ਪਿਆ ਰਹਿੰਦਾ ਹੈ ਅਤੇ ਕੋਈ ਕੰਮ ਨਹੀਂ ਕਰਦਾ, ਉਸ ਦੇ ਮਨ ਵਿੱਚ ਬੁਰੇ ਵਿਚਾਰ ਅਤੇ ਉਸ ਦੇ ਅੰਦਰ ਚਿੰਤਾਜਨਕ ਭਰਮ ਪਲਦੇ ਰਹਿੰਦੇ ਹਨ। ਸਾਨੂੰ ਆਪਣਾ ਜੀਵਨ ਦਰਸ਼ਨ ਅਜਿਹਾ ਬਣਾ ਲੈਣਾ ਚਾਹੀਦਾ ਹੈ ਕਿ ਅਸੀਂ ਖੁਸ਼ੀ ਅਤੇ ਆਨੰਦ ਦੇ ਆਪਣੇ ਜਨਮ ਸਿੱਧ ਅਧਿਕਾਰ ਨੂੰ ਆਪਣੇ ਦੁਸ਼ਮਣਾਂ ਤੋਂ ਹਮੇਸ਼ਾ ਸੁਰੱਖਿਅਤ ਰੱਖ ਸਕੀਏ, ਜਿਹੜੇ ਕਿ ਸਾਡੇ ਇਸ ਅਨਮੋਲ ਖਜ਼ਾਨੇ ਨੂੰ ਚੁਰਾਉਣ ਦੀ ਤਾਕ ਵਿੱਚ ਰਹਿੰਦੇ ਹਨ। ਸਾਡਾ ਕਰਤੱਵ ਹੈ ਕਿ ਅਸੀਂ ਪੂਰੇ ਬਲ ਅਤੇ ਸ਼ਕਤੀ ਨਾਲ ਹਰ ਅਜਿਹੇ ਵਿਚਾਰ, ਅਜਿਹੀ ਗੱਲ ਅਤੇ ਅਜਿਹੇ ਦੁਸ਼ਮਣ ਦਾ ਟਾਕਰਾ ਕਰੀਏ ਜਿਹੜੇ ਕਿ ਸਾਡੇ ਦਿਮਾਗ ਵਿੱਚ ਚਿੰਤਾ ਪੈਦਾ ਕਰਦੇ ਹੋਣ, ਜਿਨ੍ਹਾਂ ਨਾਲ ਸਾਨੂੰ ਦੁੱਖ ਪਹੁੰਚਦਾ ਹੈ ਅਤੇ ਜਿਹੜੇ ਸਾਡੇ ਮਾਨਸਿਕ ਸੰਤੁਲਨ ਦੇ ਨਿਰਮਲ ਸੰਤੋਖ ਨੂੰ ਨਸ਼ਟ ਕਰਦੇ ਹੋਣ। ਕੁਝ ਲੋਕ ਬਹੁਤ ਹੀ ਸਧਾਰਨ ਅਤੇ ਘਟੀਆ ਕੰਮ ਕਰਦੇ ਹਨ। ਉਹਨਾਂ ਦੀ ਪ੍ਰਕਿਰਤੀ ਵਿੱਚ ਅਜਿਹੀਆਂ ਸ਼ਕਤੀਆਂ ਸੁੱਤੀਆਂ ਰਹਿੰਦੀਆਂ ਹਨ ਜਿਨ੍ਹਾਂ ਦੁਆਰਾ ਉਹ ਵੱਡੇ-ਵੱਡੇ ਕੰਮ ਪੂਰੇ ਕਰ ਸਕਦੇ ਹਨ। ਉਹਨਾਂ ਨੂੰ ਕੇਵਲ ਅਜਿਹੀਆਂ ਪ੍ਰਵਿਰਤੀਆਂ ਨੂੰ ਜਗਾਉਣ ਅਤੇ ਕਿਰਿਆਸ਼ੀਲ ਕਰਨ ਦੀ ਲੋੜ ਹੁੰਦੀ ਹੈ।
ਆਪ ਆਪਣੇ ਆਪ ਨੂੰ ਆਪਣੀ ਵਾਸਤਵਿਕਤਾ ਦਾ ਗਿਆਨ ਪ੍ਰਾਪਤ ਕਰਨ ਦੀ ਆਗਿਆ ਦਿਓ। ਇਸ ਨਾਲ ਤੁਹਾਨੂੰ ਬਹੁਤ ਲਾਭ ਪਹੁੰਚੇਗਾ। ਇਸ ਤਰ੍ਹਾਂ ਅਸੀਂ ਆਪਣੀ ਪ੍ਰਕਿਰਤੀ ਦੇ ਵਿਸ਼ਾਲ ਸਾਗਰ ਵਿੱਚ ਗੋਤੇ ਲਾ ਸਕਾਂਗੇ ਅਤੇ ਅਜਿਹੇ ਅਨਮੋਲ ਮੋਤੀ ਲੱਭ ਸਕਾਂਗੇ ਜਿਨ੍ਹਾਂ ਨਾਲ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਸੀ ਕਿ ਉਹ ਸਾਡੀ ਸੰਪਤੀ ਦਾ ਹਿੱਸਾ ਹਨ। ਸਾਡਾ ਜੀਵਨ ਵਾਸਤਵ ਵਿੱਚ ਆਪਣੇ ਯਥਾਰਥ ਨੂੰ ਜਾਣ ਲੈਣ ਅਤੇ ਆਪਣੇ ਆਪ ਨੂੰ ਪਾ ਲੈਣ ਲਈ ਇੱਕ ਯਾਤਰਾ ਹੈ। ਸਾਡੀ ਪ੍ਰਕਿਰਤੀ ਦੇ ਬਹੁਤ ਸਾਰੇ ਦਰਵਾਜ਼ੇ ਹਨ ਜਿਹੜੇ ਵੱਖ-ਵੱਖ ਮੌਕਿਆਂ 'ਤੇ ਖੁੱਲ੍ਹਦੇ ਹਨ, ਪਰ ਉਹਨਾਂ ਨੂੰ ਖੋਲ੍ਹਣ ਲਈ ਇੱਕ ਚਾਬੀ ਦੀ ਲੋੜ ਪੈਂਦੀ ਹੈ, ਜਿਹੜੀ ਕਿ ਜਾਂ ਤਾਂ ਬਹੁਤ ਵਧੀਆ ਪੁਸਤਕ ਹੋ ਸਕਦੀ ਹੈ ਜਾਂ ਕੋਈ ਬਹੁਤ ਵਧੀਆ ਵਿਅਕਤੀ ਤੇ ਜਾਂ ਫਿਰ ਕੋਈ ਬਹੁਤ ਵਧੀਆ ਭਾਸ਼ਣ ਜਾਂ ਉਪਦੇਸ਼ ਹੋ ਸਕਦਾ ਹੈ। ਇਹ ਕਿਸੇ ਅਜਿਹੇ ਮਿੱਤਰ ਦੀ ਸਹਾਇਤਾ ਵੀ ਹੋ ਸਕਦੀ ਹੈ ਜਿਹੜੀ ਕਿ ਸਾਡੇ ਅੰਦਰ ਉਹ ਸਭ ਕੁਝ ਵੇਖ ਸਕਦਾ ਹੈ ਜਿਹੜਾ ਕਿ ਸਾਨੂੰ ਖੁਦ ਦਿਖਾਈ ਨਹੀਂ ਦਿੰਦਾ। ਇਸੇ ਤਰ੍ਹਾਂ ਕੋਈ ਬਹੁਤ ਵੱਡੀ ਦੁਰਘਟਨਾ ਜਾਂ ਬਿਪਤਾ ਜਾਂ ਸਾਡੇ ਸਰੀਰ ਦੀ ਕੋਈ ਮਹੱਤਵਪੂਰਨ ਘਟਨਾ ਵੀ ਸਾਨੂੰ ਅਜਿਹੀ ਚਾਬੀ ਉਪਲਬਧ ਕਰਵਾ ਸਕਦੀ ਹੈ ਜੋ ਸਾਡੀ ਸ਼ਖਸੀਅਤ ਦੇ ਸਾਰੇ ਬੰਦ ਦਰਵਾਜ਼ੇ ਨੂੰ ਖੋਲ੍ਹ ਕੇ ਸਾਡੀਆਂ ਗੁਪਤ ਅਤੇ ਪ੍ਰਗਟ ਸ਼ਕਤੀਆਂ ਨੂੰ ਕਾਰਜਸ਼ੀਲ ਬਣਾ ਦਿੰਦੀ ਹੈ। ਕਦੇ-ਕਦੇ ਇਹ ਚਾਬੀ ਪ੍ਰੇਮ ਜਾਂ ਪਿਆਰ ਦੁਆਰਾ ਵੀ ਪ੍ਰਾਪਤ ਹੁੰਦੀ ਹੈ, ਜਿਹੜੀ ਕਿ ਸਾਡੇ ਗੁਪਤ ਭੰਡਾਰਾਂ ਨੂੰ ਖੋਲ੍ਹ ਦਿੰਦੀ ਹੈ ਅਤੇ ਸਾਡੇ ਅਸਤਿਤਵ ਦੀ ਸਭ ਤੋਂ ਵੱਡੀ ਖੋਜ ਦਾ ਕਾਰਨ ਬਣ ਜਾਂਦੀ ਹੈ। ਧੰਨਵਾਦ।